ਅਰਬਪਤੀ ਪਰਿਵਾਰ ਨੂੰ ਚਾਰ ਸਾਲ ਦੀ ਸਜ਼ਾ ਹੋਈ, ਨੌਕਰਾਂ ਦੇ ਨਾਲ ਸ਼ੋਸ਼ਣ ਕਰਨ ਦਾ ਇਲਜ਼ਾਮ ਲੱਗਿਆ। ਕਹਿੰਦੇ ਨੇ ਕਿ ਆਪਣੇ ਕੁੱਤਿਆਂ ਦੇ ਉੱਪਰ ਨੌਕਰਾਂ ਦੇ ਨਾਲੋਂ ਵਧੇਰੇ ਖਰਚਾ ਕੀਤਾ ਜਾਂਦਾ ਸੀ ਤੇ ਨੌਕਰਾਂ ਤੋਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਵਾਇਆ ਜਾਂਦਾ ਸੀ। ਇੱਥੇ ਇੱਕ ਗੱਲ ਹੋਰ ਵੀ ਹੈਰਾਨ ਕਰਨ ਵਾਲੀ ਏ ਕਿ ਇਹ ਅਰਬਪਤੀ ਪਰਿਵਾਰ ਇੱਕੋ ਦਿਨ ਦੇ ਵਿੱਚ ਬਰੀ ਹੋ ਗਿਆ। ਦੋ ਜੀਆਂ ਨੂੰ ਸਾਢੇ ਚਾਰ ਸਾਲ ਦੀ ਅਤੇ ਦੋ ਜੀਆਂ ਨੂੰ ਚਾਰ ਸਾਲ ਦੀ ਸਜ਼ਾ ਹੋਈ ਸੀ ਅਤੇ ਬਰੀ ਹੋਣ ਦਾ ਕਾਰਨ ਇਹ ਰਿਹਾ ਕਿ ਨੌਕਰਾਂ ਨੇ ਆਪਣੀ ਸ਼ਿਕਾਇਤ ਵਾਪਸ ਲੈ ਲਈ। ਖਬਰ ਸਾਰੀ ਸੁਣਿਓ, ਬਹੁਤ ਇੰਟਰਸਟਿੰਗ ਹੈ। ਇਹ ਭਾਰਤੀ ਮੂਲ ਦਾ ਕਾਰੋਬਾਰੀ ਪਰਿਵਾਰ ਅਤੇ ਬ੍ਰਿਟੇਨ ਦਾ ਸਭ ਤੋਂ ਅਮੀਰ ਪਰਿਵਾਰ ਹਿੰਦੂਜਾ ਪਰਿਵਾਰ ਹੈ, ਜਿਸ ਦੇ ਉੱਪਰ ਸਵਿਟਜ਼ਰਲੈਂਡ ਵਿਲਾ ਤੇ ਕੰਮ ਕਰਨ ਵਾਲੇ ਨੌਕਰਾਂ ਤੇ ਸ਼ੋਸ਼ਣ ਕਰਨ ਦੇ ਇਲਜ਼ਾਮ ਲੱਗੇ ਸਨ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਭਾਰਤੀ ਹਨ। ਲੋਅਰ ਕੋਰਟ ਨੇ ਮਨੁੱਖੀ ਤਸਕਰੀ ਦੇ ਇਲਜ਼ਾਮਾਂ ਨੂੰ ਇਹ ਕਹਿ ਕੇ ਖਾਰਜ ਕਰ ਦਿੱਤਾ ਕਿ ਇਹਨਾਂ ਦੇ ਸਟਾਫ ਨੂੰ ਇੰਨੀ ਕੁ ਸਮਝ ਏ ਕਿ ਉਹ ਕੀ ਕਰ ਰਹੇ ਨੇ। ਹਿੰਦੂਜਾ ਪਰਿਵਾਰ ਤੇ ਜੋ ਆਰੋਪ ਲੱਗੇ ਉਹ ਇਸ ਕਦਰ ਹਨ ਕਿ ਨੌਕਰਾਂ ਦਾ ਪਾਸਪੋਰਟ ਜ਼ਬਤ ਕਰ ਲਿਆ ਜਾਂਦਾ ਸੀ, ਉਹਨਾਂ ਨੂੰ ਘਰ ਦੇ ਵਿੱਚ ਕੈਦ ਰੱਖਿਆ ਜਾਂਦਾ ਸੀ ਤੇ ਨੌਕਰੀ ਛੱਡਣ ਦੀ ਇਜਾਜ਼ਤ ਨਹੀਂ ਸੀ। ਸਟਾਫ ਨੂੰ ਸਵਿਸ ਕਾਨੂੰਨ ਦੇ ਹਿਸਾਬ ਦੇ ਨਾਲ ਤਨਖਾਹ ਦਸਵੇਂ ਹਿੱਸੇ ਤੋਂ ਵੀ ਘੱਟ ਦਿੱਤੀ ਜਾਂਦੀ ਸੀ। ਸਟਾਫ ਤੋਂ ਪੰਦਰਾਂ ਤੋਂ ਅਠਾਰਾਂ ਘੰਟੇ ਕੰਮ ਕਰਵਾਇਆ ਜਾਂਦਾ ਸੀ ਅਤੇ ਛੁੱਟੀ ਨਹੀਂ ਦਿੱਤੀ ਜਾਂਦੀ ਸੀ। ਇਲਜ਼ਾਮ ਇਹ ਵੀ ਹੈ ਕਿ ਨੌਕਰਾਂ ਨੂੰ ਜ਼ਮੀਨ ਤੇ ਸੌਣ ਦੇ ਲਈ ਕਿਹਾ ਜਾਂਦਾ ਸੀ ਅਤੇ ਖਾਣਾ ਵੀ ਠੀਕ ਤਰ੍ਹਾਂ ਦੇ ਨਾਲ ਨਹੀਂ ਦਿੱਤਾ ਜਾਂਦਾ ਸੀ। ਇਲਜ਼ਾਮ ਇਹ ਵੀ ਲੱਗਿਆ ਕਿ ਪਰਿਵਾਰ ਆਪਣੇ ਕੁੱਤੇ ਦੇ ਉੱਪਰ ਆਪਣੇ ਨੌਕਰ ਤੋਂ ਜ਼ਿਆਦਾ ਖਰਚ ਕਰਦਾ ਹੈ। ਦੱਸਿਆ ਗਿਆ ਕਿ ਇੱਕ ਸਟਾਫ ਨੂੰ ਰੋਜ਼ਾਨਾ ਛੇ ਸੌ ਚੁਰੰਜਾ ਰੁਪਏ, ਭਾਵ ਸਾਲ ਦੇ ਤਕਰੀਬਨ ਦੋ ਲੱਖ ਅਠੱਤੀ ਹਜ਼ਾਰ ਰੁਪਏ ਦਿੱਤੇ ਗਏ, ਪਰ ਜਦੋਂ ਕਿ ਦਸਤਾਵੇਜ਼ ਇਹ ਦੱਸਦੇ ਨੇ ਕਿ ਕੁੱਤਿਆਂ ਦੇ ਰੱਖ ਰਖਾਵ ਅਤੇ ਖਾਣੇ ਦੇ ਲਈ ਸਾਲਾਨਾ ਅੱਠ ਲੱਖ ਰੁਪਏ ਖਰਚ ਕੀਤੇ ਜਾਂਦੇ ਸਨ। ਇਹਨਾਂ ਸਭ ਆਰੋਪਾਂ ਦੇ ਤਹਿਤ ਪ੍ਰਕਾਸ਼ ਹਿੰਦੂਜਾ ਅਤੇ ਉਹਨਾਂ ਦੀ ਪਤਨੀ ਕਮਲ ਹਿੰਦੂਜਾ ਨੂੰ ਸਾਢੇ ਚਾਰ ਸਾਲ ਦੀ ਸਜ਼ਾ ਮਿਲੀ ਅਤੇ ਬੇਟੇ ਅਜੇ ਤੇ ਬਹੂ ਨਮਰਤਾ ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਗਈ। ਹਾਲਾਂਕਿ ਉਹਨਾਂ ਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ ਗਿਆ। ਇਸ ਤੋਂ ਬਾਅਦ ਪਰਿਵਾਰ ਨੇ ਫੈਸਲੇ ਨੂੰ ਉੱਪਰਲੀ ਕੋਰਟ ਦੇ ਵਿੱਚ ਚੁਣੌਤੀ ਦੇ ਦਿੱਤੀ ਅਤੇ ਉੱਪਰਲੀ ਅਦਾਲਤ ਨੇ ਸਾਰੇ ਆਰੋਪਾਂ ਨੂੰ ਖਾਰਜ ਕਰ ਦਿੱਤਾ। ਦੱਸਿਆ ਜਾਂਦਾ ਹੈ ਕਿ ਸ਼ਿਕਾਇਤਕਰਤਾਵਾਂ ਨੇ ਆਪਣੇ ਸਾਰੇ ਆਰੋਪ ਵਾਪਸ ਲੈ ਲਏ ਅਤੇ ਉਹਨਾਂ ਕਿਹਾ ਕਿ ਸਾਨੂੰ ਐਸੇ ਬਿਆਨਾਂ ਤੇ ਦਸਤਖਤ ਕਰਨ ਦੇ ਲਈ ਗੁੰਮਰਾਹ ਕੀਤਾ ਗਿਆ ਸੀ ਜਿਨ੍ਹਾਂ ਨੂੰ ਅਸੀਂ ਨਹੀਂ ਸਮਝਦੇ ਅਤੇ ਸਾਡਾ ਕੋਈ ਐਸਾ ਇਰਾਦਾ ਨਹੀਂ ਸੀ। ਇਸ ਸਭ ਦੇ ਵਿੱਚ ਹਿੰਦੂਜਾ ਪਰਿਵਾਰ ਨੇ ਵੀ ਸਾਰੇ ਆਰੋਪਾਂ ਦਾ ਖੰਡਨ ਕੀਤਾ, ਉਹਨਾਂ ਸਾਰੇ ਆਰੋਪਾਂ ਨੂੰ ਗਲਤ ਦੱਸਿਆ। ਇਹ ਖਬਰ ਸੁਰਖੀਆਂ ਦਾ ਵਿਸ਼ਾ ਹਿੰਦੂਜਾ ਪਰਿਵਾਰ ਕਰਕੇ ਹੀ ਬਣੀ, ਤਾਂ ਇਸ ਹਿੰਦੂਜਾ ਪਰਿਵਾਰ ਤੇ ਇੱਕ ਨਜ਼ਰ ਜ਼ਰੂਰ ਮਾਰ ਲਈਏ ਕਿ ਆਖਿਰ ਕਿਉਂ ਇਹ ਪਰਿਵਾਰ ਇੰਨੀ ਚਰਚਾ ਦੇ ਵਿੱਚ ਹੈ। ਇੱਥੇ ਦੱਸ ਦਈਏ ਕਿ ਹਿੰਦੂਜਾ ਪਰਿਵਾਰ ਬ੍ਰਿਟੇਨ ਦੇ ਵਿੱਚ ਆਪਣਾ ਕਾਰੋਬਾਰ ਚਲਾਉਂਦਾ ਹੈ ਅਤੇ ਇਹ ਫੈਮਿਲੀ ਦੁਨੀਆ ਦੇ ਸਭ ਤੋਂ ਰਈਸ ਲੋਕਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਹੈ।
ਹਿੰਦੂਜਾ ਪਰਿਵਾਰ ਦੀ ਵੀਹ ਸੌ ਤੇਈ ਦੇ ਵਿੱਚ ਕੁੱਲ ਸੰਪਤੀ ਵੀਹ ਬਿਲੀਅਨ ਡਾਲਰ ਸੀ। ਹਿੰਦੂਜਾ ਬ੍ਰਿਟੇਨ ਦੀ ਸਭ ਤੋਂ ਧਨੀ ਫੈਮਿਲੀ ਹੈ। ਹਿੰਦੂਜਾ ਪਰਿਵਾਰ ਦਾ ਕਾਰੋਬਾਰ telecom, gas, power and infrastructure, realty, auto, health care ਆਦਿ ਸੈਕਟਰ ਦੇ ਵਿੱਚ ਹੈ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।